ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਸੱਚੀ ਘਟਨਾ ਤੇ ਜਾਣੂ ਕਰਵਾਵਾਂਗੇ ਜਿਹਨੂੰ ਸੁਣ ਕੇ ਤੁਹਾਡੇ ਪੈਰਾਂ ਦੇ ਵਿੱਚੋਂ ਜ਼ਮੀਨ ਖਿਸਕ ਜਾਵੇਗੀ। ਅੱਜ ਤੱਕ ਤੁਸੀਂ ਨੇ ਬਹੁਤ ਸਾਰੀਆਂ ਘਟਨਾਵਾਂ ਸੁਣੀਆਂ ਹੋਣਗੀਆਂ ਕਿ ਪਤਨੀ ਨੂੰ ਪਤੀ ਨੂੰ ਮਾਰਤਾ, ਪਤੀ ਨੇ ਪਤਨੀ ਨੂੰ ਮਾਰਤਾ, ਪੁੱਤ ਨੇ ਮਾਂ ਨੂੰ ਮਾਰਤਾ ਨਾ, ਬਹੁਤ ਸਾਰੀਆਂ ਘਟਨਾਵਾਂ ਸੁਣੀਆਂ ਹੋਣਗੀਆਂ, ਪਰ ਜਿਹੜੀ ਅੱਜ ਘਟਨਾ ਬਿਲਕੁਲ ਸੱਚੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਉਹਨੂੰ ਸੁਣ ਕੇ ਤੁਹਾਨੂੰ ਅਸੀਂ ਹਰ ਰਿਸ਼ਤੇ ਤੋਂ ਤੁਹਾਡਾ ਵਿਸ਼ਵਾਸ ਉੱਠ ਜਾਵੇਗਾ ਕਿ ਇਦਾਂ ਵੀ ਕੋਈ ਕਰ ਸਕਦਾ ਹੈ। ਉਸ ਨੂੰ ਸੁਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੇਰਾ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਸੁਣਿਆ ਤਾਂ ਸੀਗਾ ਕਿ ਕਲਯੁਗ ਆਊਗਾ ਤੇ ਕਲਯੁਗ ਦੇ ਵਿੱਚ ਇਦਾਂ ਹੋਣਾ ਹੈਗਾ। ਗੁਰੂ ਸਾਹਿਬਾਂ ਨੇ ਲਿਖਿਆ ਹੈਗਾ, ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ। ਮਤਲਬ ਕਿ ਵੀ ਕਿਸੇ ਦੀ ਕਿਸੇ ਵੀ ਹਨਾ ਰਿਸ਼ਤੇ ਦਾ ਕੋਈ ਵੀ ਧਰਮ ਨਹੀਂ ਰਹਿਣਾ, ਕਿਸੇ ਨੂੰ ਪਿਆਰ ਨਹੀਂ ਰਹਿਣਾ, ਕਿਸੇ ਨੂੰ ਕੋਈ ਸ਼ਰਮ ਨਹੀਂ ਰਹਿਣੀ, ਕੁਛ ਨਹੀਂ ਰਹਿਣਾ ਹਨਾ। ਇਹ ਗੁਰੂ ਸਾਹਿਬਾਂ ਨੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਲਿਖ ਚੁੱਕੇ ਨੇ ਤੇ ਉਹਦੀਆਂ ਘਟਨਾਵਾਂ ਹੁਣ ਆਪਾਂ ਨੇ ਸਾਹਮਣੇ ਵੀ ਆ ਰਹੀਆਂ ਨੇ। ਤੁਸੀਂ ਕੁਝ ਦਿਨ ਪਹਿਲਾਂ ਹਨਾ ਤਪਾਦਰਾ ਦੀ ਇੱਕ ਖਬਰ ਸੁਣੀ ਹੋਣੀ ਆ ਕਿ ਇੱਕ ਨੌਜਵਾਨ ਵਿਚਾਰਾ ਪੰਤਾਲੀ ਸਾਲ ਦਾ ਹਨਾ ਗੱਭਰੂ ਸੀਗਾ, ਜਿਹਦੇ ਦੋ ਬੱਚੇ ਨੇ, ਇੱਕ ਬੇਟੀ ਇੱਕ ਬੇਟਾ ਹੈਗਾ। ਇਹ ਬਿਲਕੁਲ ਸੱਚੀ ਘਟਨਾ ਹੈਗੀ ਹੈ ਨਾ, ਸਾਡੇ ਅੱਖੀਂ ਦੇਖਣ ਸੁਣਨ ਵਾਲੀ ਹੀ ਗੱਲ ਹੈਗੀ। ਤੇ ਉਹਨੂੰ ਖਬਰ ਆਈ ਸੀਗੀ ਕਿ ਉਹ ਗੱਡੀ ਦੇ ਵਿੱਚ ਜਿਉਂਦਾ ਸੜ ਗਿਆ ਤੇ ਉਹਨੂੰ ਨਿਕਲਣ ਦਾ ਮੌਕਾ ਵੀ ਨਹੀਂ ਮਿਲਿਆ। ਪਰ ਜਦੋਂ ਉਸ ਵੀਡੀਓ ਦਾ ਹਨਾ ਸੱਚ ਸਾਹਮਣੇ ਆਇਆ, ਉਸ ਘਟਨਾ ਦਾ ਸੱਚ ਸਾਹਮਣੇ ਆਇਆ, ਤਾਂ ਸਾਰਿਆਂ ਦੇ ਹਨਾ ਦੰਦਾਂ ਥੱਲੇ ਜੀਭ ਆ ਗਈ ਕਿ ਇਦਾਂ ਵੀ ਕੋਈ ਹੋ ਸਕਦਾ, ਇਦਾਂ ਵੀ ਦਰਦਨਾਕ ਮੌਤ ਦੇ ਸਕਦਾ ਹੈ। ਦੇਖੋ, ਅਕਸਰ ਚਲੋ ਆਪਾਂ ਉਹ ਕਹਿੰਦੇ ਆ ਵੀ ਆਪਣੇ ਰਿਸ਼ਤੇ ਦੇ ਵਿੱਚ ਨਹੀਂ ਬਣਦੀ ਤਾਂ ਹਨਾ ਆਪਾਂ ਇੱਕ ਦੂਜੇ ਨੂੰ ਤਲਾਕ ਦੇ ਦਿਓ। ਕਈ ਦਿਨ ਪਹਿਲਾਂ ਆਪਣੀ ਲਾਈਵ ਵੀਡੀਓ ਕੀਤੀ ਸੀ, ਉਸ ਦਿਨ ਮੇਰੇ ਨਾਲ ਇੱਕ ਦੋ ਸਿਸਟਰ ਨੇ ਬਹਿਸ ਵੀ ਕੀਤੀ ਸੀ ਕਿ ਸਾਨੂੰ ਆਜ਼ਾਦੀ ਹੈ ਨਾ, ਤੁਸੀਂ ਕਹਿੰਦੇ ਹੋ ਵੀ ਪਤੀ ਦੀ ਹਰੇਕ ਗੱਲ ਮੰਨਣੀ ਚਾਹੀਦੀ ਹੈ। ਚਲੋ ਆਜ਼ਾਦੀ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਜ਼ਿੰਦਗੀ ਲੈ ਲਈਏ ਹਨਾ, ਕਿਉਂਕਿ ਜਦੋਂ ਆਪਾਂ ਨੂੰ ਦਿਖਾਇਆ ਗਿਆ ਸੀ, ਆਪਾਂ ਨੇ ਸਾਰਿਆਂ ਨੇ ਦੇਖਿਆ ਵੀਡੀਓ ਉਹ ਹਨਾ ਕਿ ਉਸਨੇ ਇਦਾਂ ਅੱਗ ਲੱਗੀ ਹੈ ਨਾ, ਪਰ ਉਹਦੀ ਸੱਚਾਈ ਕੁਝ ਹੋਰ ਸੀਗੀ। ਜਿਹੜੀ ਉਹਦੀ ਪਤਨੀ ਸੀ, ਉਹਨੇ ਇੱਕ ਸਾਲ ਪਹਿਲਾਂ ਉਹਦੀ ਮਾਂ ਨੂੰ ਵੀ ਮਰਵਾਤਾ ਸੀਗਾ ਨਾ, ਉਹ ਲੜਕੇ ਦੀ ਨੂੰ, ਕਿਉਂਕਿ ਚਲੋ ਫਿਰ ਵੀ ਵਿਚਾਰੇ ਨੇ ਉਹਨੇ ਆਪਣਾ ਰਿਸ਼ਤਾ ਸੰਭਾਲਣ ਵਾਸਤੇ ਹਨਾ ਕੰਪਰੋਮਾਈਜ਼ ਕੀਤਾ ਤੇ ਇਦਾਂ ਹੀ ਜ਼ਿੰਦਗੀ ਚੱਲਦੀ ਰਹੀ। ਇੱਕ ਸਾਲ ਬਾਅਦ ਉਸ ਦੀ ਘਰਵਾਲੀ ਦੀ ਹਨਾ ਬਾਹਰ ਰਿਲੇਸ਼ਨ ਸੀਗੇ। ਦੇਖੋ, ਕਈ ਔਰਤਾਂ ਹਨਾ ਕਹਿ ਦਿੰਦੀਆਂ ਨੇ, ਮਰਦ ਵੀ ਕਹਿ ਦਿੰਦੇ ਨੇ ਹਨਾ ਵੀ ਮੇਰਾ ਘਰ ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਇਹ ਮੇਰੇ ਜ਼ਰੂਰਤਾਂ ਨਹੀਂ ਪੂਰੀਆਂ ਕਰ ਸਕਦਾ ਹਨਾ, ਮੈਂ ਤਾਂ ਇਹ ਕਦਮ ਕੀਤਾ, ਤਾਂ ਮੈਂ ਬਾਹਰ ਰਿਲੇਸ਼ਨ ਬਣਾਏ। ਪਰ ਉਸ ਦੀ ਵਾਈਫ ਹੈ ਜਿਹੜੀ, ਮਤਲਬ ਕਿ ਉਹ ਮੁੰਡਾ ਜਿਹੜਾ ਮਾਰਿਆ ਹਨਾ, ਉਹਦੇ ਘਰ-ਬਾਰ ਬਹੁਤ ਵਧੀਆ ਹਨਾ, ਜ਼ਮੀਨ ਜਾਇਦਾਦ ਵੀ ਵਧੀਆ, ਕੋਠੀ ਪਾਈ ਹੋਈ ਹੈ ਹਨਾ, ਕਿਸੇ ਚੀਜ਼ ਦੀ ਕਮੀ ਨਹੀਂ, ਇੱਕ ਬੇਟਾ ਇੱਕ ਬੇਟੀ ਹੈਗੀ। ਸਿਰਫ ਉਹਨੇ ਇੱਕ ਬਾਹਰਲੇ ਹਨਾ ਆਦਮੀਆਂ ਦੇ ਮਗਰ ਲੱਗ ਕੇ, ਇੱਕ ਹਵਸ ਦਾ ਸ਼ਿਕਾਰ ਹੋ ਕੇ ਆਪਣੀ ਇੱਕ ਹਨਾ ਬੇਟੀ ਹੈ ਚੌਦਾਂ ਪੰਦਰਾਂ ਸਾਲ ਦੀ ਤੇ ਬੇਟਾ ਛੋਟਾ ਹਨਾ, ਉਹਨਾਂ ਬਾਰੇ ਵੀ ਨਹੀਂ ਦੇਖਿਆ ਹੈਗਾ। ਚਲੋ ਉਹਨੇ ਦੇਖੋ ਆਪਣੀ ਮਾਂ ਦਾ ਹਨਾ, ਵੈਸੇ ਤਾਂ ਬੇਵਕੂਫੀ ਉਹਦੀ ਸੀ, ਕਿਉਂਕਿ ਜਦੋਂ ਉਹਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਮੇਰੀ ਮਾਂ ਮਾਰੀ ਹੈ ਹਨਾ, ਉਹਨੇ ਉਸੇ ਟਾਈਮ ਕੋਈ ਐਕਸ਼ਨ ਲੈਣਾ ਸੀਗਾ। ਚਲੋ ਫਿਰ ਵੀ ਰਿਸ਼ਤਾ ਬਚਾਉਣ ਦੀ ਉਹਨੇ ਕੋਸ਼ਿਸ਼ ਕੀਤੀ ਤੇ ਸਾਲ ਬਾਅਦ ਦੇਖੋ ਜਦੋਂ ਪੂਰੀ ਪੁਸ਼ਟੀ ਹੋਈ, ਵੀਡੀਓ ਦੀ ਸ਼ੱਕ ਪਿਆ, ਕਿਉਂਕਿ ਦੇਖੋ ਹਨਾ ਸ਼ੱਕ ਪਿਆ ਤੇ ਉਹਨਾਂ ਨੇ ਦੁਬਾਰਾ ਤੋਂ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ, ਉਹਨੂੰ ਖੰਗਾਲ ਕੇ ਦੇਖਿਆ, ਉਹਨੂੰ ਦੁਬਾਰਾ ਹਨਾ ਦੇਖਿਆ ਤਾਂ ਦੇਖੋ ਜਦੋਂ ਘਰ ਤੋਂ ਉਹ ਗੱਡੀ ਚੱਲੀ ਸੀਗੀ, ਉਹਦੇ ਵਿੱਚ ਹਨਾ ਪੰਜ ਚਾਰ ਜਣੇ ਸੀਗੇ, ਦੋ ਉਸ ਉਹਦੀ ਪਤਨੀ ਦੇ ਦੋਸਤ ਸੀਗੇ, ਬੁਆਏਫ੍ਰੈਂਡ ਲਾ ਲਓ ਤੁਸੀਂ, ਦੋਸਤ ਲਾ ਲਓ, ਜਿਨ੍ਹਾਂ ਦੇ ਨਾਲ ਉਹ ਰਹਿੰਦੀ ਸੀ, ਤੇ ਆਪ ਸੀਗੀ ਨਾਲ ਹਨਾ, ਪੈਟਰੋਲ ਦੀ ਪੀਪੀ ਰੱਖੀ ਹੋਈ ਸੀ ਉਹਨਾਂ ਨੇ। ਤੇ ਇੱਕ ਹਿੱਟ ਦੇਖੋ, ਇੱਕ ਆਪਾਂ ਜਾਨਵਰ ਨੂੰ ਵੀ ਇਸ ਤਰੀਕੇ ਨਾਲ ਨਹੀਂ ਮਾਰਦੇ ਹਨਾ, ਜਿਵੇਂ ਉਹਨੇ ਆਪਣੇ ਪਤੀ ਨੂੰ ਮਾਰਿਆ, ਕਿਉਂਕਿ ਫੜੀ ਜਾਣ ਤੋਂ ਬਾਅਦ ਉਹਨੇ ਸਾਰਾ ਕੁਝ ਕਬੂਲ ਕੀਤਾ ਹੈਗਾ। ਤੇ ਸਾਡੀ ਰਿਸ਼ਤੇਦਾਰੀ ਹੈ ਤੇ ਹਨਾ ਉੱਥੇ ਤਾਂ ਸਾਨੂੰ ਇਹ ਸਾਰੀ ਗੱਲ ਦਾ ਪਤਾ ਲੱਗਿਆ। ਤੇ ਮੇਰਾ ਤਾਂ ਨਾ ਉਸ ਦਿਨ ਦਾ ਮਨ ਝੰਜੋੜਿਆ ਪਿਆ, ਤਾਂਹੀਓ ਆਪਾਂ ਲਾਈਵ ਵੀ ਨਹੀਂ ਕਰ ਪਾਈ, ਕਿਉਂਕਿ ਮੇਰਾ ਮਨ ਬਹੁਤ ਉਦਾਸ ਹੋ ਰਿਹਾ ਹੈਗਾ। ਤੇ ਇਸ ਤੋਂ ਬਾਅਦ ਹਨਾ ਜਦੋਂ ਸਾਰਾ ਪਤਾ ਕਰਿਆ ਤਾਂ ਉਹਨਾਂ ਨੇ ਪਹਿਲਾਂ ਗਲੇ ਦੇ ਵਿੱਚ ਚੁੰਨੀ ਪਾ ਕੇ ਹਨਾ ਉਹਨੂੰ ਵਿਚਾਰੇ ਨੂੰ ਮਾਰਿਆ, ਫਿਰ ਜਿਹੜਾ ਹਨਾ ਹਿੱਟ ਸੀਗਾ ਉਹਦੇ ਮੂੰਹ ਤੇ ਛਿੜਕਿਆ ਤਾਂ ਕਿ ਉਹਨੂੰ ਹੋਸ਼ ਨਾ ਆਵੇ। ਦੇਖੋ, ਇੰਨੀ ਬੇਦਰਦੀ ਦੀ ਮੌਤ ਆਪਣਾ ਸੁਣ ਕੇ ਵੀ ਰੂਹ ਕੰਬਦੀ ਹੈ ਵੀ ਕੋਈ ਏਦਾਂ ਵੀ ਹਨਾ ਆਪਦੇ ਪਤੀ ਨੂੰ, ਜਿਹਦਾ ਜੀਵਨ ਸਾਥੀ, ਜਿਹਦੇ ਆਪਾਂ ਗੁਰੂ ਸਾਹਿਬਾਂ ਦੇ ਹਨਾ ਚਾਰ ਲਾਵਾਂ ਲੈਤੀਆਂ ਨੇ, ਜਿਹਦੇ ਘਰ-ਬਾਰ ਦੀ ਹਨਾ ਉਹ ਰਾਣੀ ਬਣਾਈ, ਜਿਹਨੇ ਆਪਣੀ ਮਾਂ ਦੀ ਮੌਤ ਵੀ ਆਪਣੇ ਅੰਦਰ ਸਮਾ ਕੇ ਉਹਨੂੰ ਫਿਰ ਵੀ ਮਾਫ ਕੀਤਾ। ਪਰ ਉਹ ਕਹਿੰਦੇ ਆ, ਕਹਿੰਦੇ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਲਓ, ਉਹਨੇ ਡੰਗ ਮਾਰਨਾ ਹੀ ਮਾਰਨਾ ਹੈਗਾ। ਪੰਤਾਲੀ ਸਾਲ ਦਾ ਹਜੇ ਵਿਚਾਰਾ ਉਹ ਗੱਭਰੂ, ਨਿੱਕੇ ਨਿੱਕੇ ਬੱਚੇ ਆ ਨਾ। ਇੱਕ ਬਾਹਰ ਜਾਣ ਦੇ ਲਾਲਚ 'ਚ ਤੇ ਇੱਕ ਬੇਗਾਨੇ ਹਨਾ ਹਵਸ ਦੇ, ਇੱਕ ਕਾਮ ਵਾਸ਼ਨਾ ਨੇ ਇੰਨਾ ਜ਼ਿਆਦਾ ਇਨਸਾਨ ਨੂੰ ਹਨਾ ਉਹ ਕਰ ਸਕਿਆ, ਕਿਉਂਕਿ ਗੁਰੂ ਸਾਹਿਬਾਂ ਨੇ ਕਿਹਾ ਸੀ ਕਿ ਕਲਯੁਗ ਦੇ ਵਿੱਚ ਦੋ ਚੀਜ਼ਾਂ ਦਾ ਪ੍ਰਧਾਨ ਹੋਣਗੀਆਂ, ਇੱਕ ਕਾਮ ਵਾਸ਼ਨਾ ਤੇ ਇੱਕ ਪੈਸਾ। ਦੇਖੋ, ਉਹ ਅੱਜ ਬਿਲਕੁਲ ਹਨਾ ਤੁਹਾਡੇ ਸਾਹਮਣੇ ਹੈਗਾ, ਕਿਉਂਕਿ ਗੁਰੂ ਸਾਹਿਬਾਂ ਦੀ ਬਾਣੀ ਕਦੇ ਝੂਠੀ ਨਹੀਂ ਹੋ ਸਕਦੀ ਹੈਗੀ। ਤੇ ਜਦੋਂ ਪਤਾ ਚੱਲਿਆ ਤਾਂ ਜਿਹੜਾ ਉਹਨਾਂ ਨੇ ਕਾ ਹਿੱਟ ਮਾਰ ਕੇ, ਦੇਖੋ ਤੁਸੀਂ ਨੇ ਨਾ ਉਹ ਵੀਡੀਓ ਦੇਖੀ ਹੋਣੀ ਕਿ ਉਹਨੂੰ ਕਿੰਨੀ ਦਰਦਨਾਕ ਮੌਤ ਆਈ ਹੈ ਵਿਚਾਰੇ ਦੀ ਨਾ, ਸਾਰੀ ਗੱਡੀ ਦੇ ਵਿੱਚ ਉਹ ਵਿੱਚ ਹੀ ਸੜ ਗਿਆ। ਕਿਉਂਕਿ ਦੇਖੋ ਦਿਖਾਵਾ ਇਦਾਂ ਹੋਇਆ ਵੀ ਹਾਂ ਉਹਨੇ ਆਪਣੇ ਆਪ ਹੀ ਉਹਦੀ ਗੱਡੀ ਨੂੰ ਅੱਗ ਲੱਗੀ ਤਾਂ ਹੋਇਆ, ਪਰ ਨਹੀਂ, ਉਹਨਾਂ ਨੇ ਹਨਾ ਪੈਟਰੋਲ ਪਾ ਕੇ ਪਰਾਂ ਜਾ ਕੇ ਹਨਾ ਅੱਗ ਲਾਈ ਹੈ ਉਹਨੂੰ, ਕਿਉਂਕਿ ਸਾਰੀ ਗੱਲਬਾਤ ਉਹਨਾਂ ਨੇ ਬਾਅਦ ਚ ਕਬੂਲ ਕੀਤੀ ਹੈ। ਸ਼ੱਕ ਪੈਣ ਤੇ ਚਲੋ ਜਦੋਂ ਸਾਰੀ ਗੱਲ ਇਹ ਹੋਈ ਤਾਂ ਸਾਹਮਣੇ ਆਇਆ ਤੇ ਉਹਨੂੰ ਪੁਲਿਸ ਨੇ ਫੜਿਆ। ਜਦੋਂ ਫੜ ਕੇ ਫਿਰ ਉਹ ਮੰਨੀ ਕਿ ਇੱਕ ਤਾਂ ਮੈਂ ਜਦੋਂ ਕੁਮਾਰੀ ਹੁੰਦੀ ਸੀ ਹਨਾ ਉਦੋਂ ਵੀ ਮੈਂ ਕਿਸੇ ਨੂੰ ਮਰਵਾਇਆ ਸੀਗਾ, ਫਿਰ ਇਹਦੀ ਮਾਂ ਨੂੰ ਵੀ ਮੈਂ ਹੀ ਮਾਰਿਆ ਤੇ ਇਹਨੂੰ ਵੀ ਇਸ ਇਸ ਤਰੀਕੇ ਨਾਲ ਅਸੀਂ ਏਦਾਂ ਏਦਾਂ ਮਾਰਿਆ ਹਨਾ। ਤੇ ਦੇਖੋ ਤੁਸੀਂ ਹਨਾ ਹੁਣ ਕਿਸ ਚੀਜ਼ ਤੇ ਕੀ ਤੇ ਵਿਸ਼ਵਾਸ ਕਰ ਲਓਗੇ, ਕਿਉਂਕਿ ਕਹਿੰਦੇ ਨੇ ਜਦੋਂ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਹਨਾ, ਫਿਰ ਖੇਤ ਦੀ ਰਾਖੀ ਕੌਣ ਕਰੇਗਾ? ਇੱਕ ਪਤੀ ਪਤਨੀ ਦਾ ਰਿਸ਼ਤਾ ਹੀ ਆਪਾਂ ਕਹਿ ਦਿੰਦੇ ਆ ਵੀ ਹਨਾ ਜਨਮਾਂ ਜਨਮਾਂ ਦਾ ਹੁੰਦਾ ਹੈਗਾ, ਸੱਤ ਜਨਮਾਂ ਤੱਕ ਹੁੰਦਾ, ਵਰਤ ਰੱਖਦੀਆਂ ਨੇ ਕਰੋ ਇਹਦੇ ਵੀ ਮੇਰੇ ਪਤੀ ਦੀ ਉਮਰ ਲੰਬੀ ਹੋ ਜੇ, ਪਰ ਉਸੇ ਪਤੀ ਨੂੰ ਇੰਨੀ ਬੇਦਰਦੀ ਮੌਤ ਹਨਾ, ਇੰਨੀ ਬੇਦਰਦ ਤਾਂ ਜਿਹੜੇ ਆਪਾਂ ਡੰਗਰ ਪਸ਼ੂ ਵੇਚਦੇ ਆ ਹਨਾ, ਜਲਾਦ ਨੇ ਜਿਹੜੇ, ਉਹ ਵੀ ਨਹੀਂ ਹਨਾ ਕਰਦੇ ਹੈਗੇ। ਤੇ ਬਸ ਮੈਂ ਤਾਂ ਸਿਰਫ ਇਹੀ ਕਹਿ, ਮੇਰਾ ਮਕਸਦ ਵੀਡੀਓ ਪਾਉਣ ਦਾ ਇਹੀ ਹੈ ਵੀ ਕਿਸੇ ਦੇ ਵੀ ਅੰਨਾ ਵਿਸ਼ਵਾਸ ਨਾ ਕਰੋ ਹਨਾ, ਕਿਉਂਕਿ ਅੱਜ ਕੱਲ ਵਿਸ਼ਵਾਸ ਜਦੋਂ ਟੁੱਟਦਾ ਹੈ ਉਸ ਟਾਈਮ ਪੱਲੇ ਕੁਝ ਵੀ ਨਹੀਂ ਰਹਿੰਦਾ। ਦੇਖੋ ਨਿੱਕੇ ਨਿੱਕੇ ਦੋ ਬੱਚੇ ਨੇ ਜਿਹੜੇ ਰੁਲ ਗਏ ਆ ਤੇ ਉਹ ਵਿਚਾਰੇ ਹਨਾ ਦੁਨੀਆ ਤੋਂ ਚਲੇ ਗਏ ਨੇ, ਆਪ ਹੁਣ ਜੇਲ੍ਹ ਦੇ ਵਿੱਚ ਬੈਠ ਗਈ ਹੈ। ਚਲੋ ਚਾਹੇ ਛੁੱਟ ਵੀ ਜਾਵੇ ਹਨਾ, ਪਰ ਜਿਹੜੇ ਬੱਚੇ ਨੇਗੇ ਉਹਨਾਂ ਦਾ ਭਵਿੱਖ ਬਿਲਕੁਲ ਖਰਾਬ ਹੋ ਗਿਆ। ਤਾਂ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਆਪਣੇ ਰਿਸ਼ਤਿਆਂ ਦੇ ਵਿੱਚ ਹਨਾ ਭਰੋਸਾ ਰੱਖਿਆ ਕਰੋ, ਆਪਣੇ ਰਿਸ਼ਤਿਆਂ ਤੇ ਵਿਸ਼ਵਾਸ ਰੱਖੋ, ਬਾਹਰ ਜਾ ਕੇ ਕੁਝ ਨਹੀਂ ਹੈਗਾ, ਕਿਉਂਕਿ ਬਾਹਰਲੇ ਰਿਸ਼ਤਿਆਂ ਨਾਲ ਤੁਹਾਡਾ ਘਰ ਖਰਾਬ ਹੀ ਹੋਣਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।